ਇਹਦੇ 'ਚ ਨਾ ਕੋਈ ਗੁਮਾਨ ਹੋਣਾ ਚਾਹੀਦਾ, ਨਾ ਕੋਈ ਕੰਪਲੈਕਸ ਹੋਣਾ ਚਾਹੀਦਾ। ਜਿਹਦੇ 'ਚ ਕੋਈ ਗੁਮਾਨ ਹੈ ਕਿ ਮੈਂ ਤਾਂ ਜਵਾਈ ਹਾਂ ਜੀ ਇਹਨਾਂ ਦਾ, ਹੈ ਨਾ, ਉਹਦਾ ਮਤਲਬ ਤੁਸੀਂ ਬੈਲੈਂਸ ਵਿਗਾੜ ਲਿਆ ਉਹਨਾਂ ਰਿਸ਼ਤਿਆਂ ਦਾ। ਜੇ ਤੁਹਾਨੂੰ ਉਹਨਾਂ ਨੇ ਆਪਣੀ ਬੇਟੀ ਦਿੱਤੀ ਹੈ ਤਾਂ ਤੁਸੀਂ ਉਹਨਾਂ ਦੇ ਪੁੱਤ ਬਣ ਗਏ। ਤੇ ਜਿਹਨੂੰ ਕਿਸੇ ਨੂੰ ਕੋਈ ਕੰਪਲੈਕਸ ਵੈਸੇ ਹੀ ਆ ਜਾਂਦਾ ਕਿ ਮੈਂ ਤਾਂ ਕਿੱਥੇ ਇੱਥੇ ਇਹਨਾਂ 'ਚ ਫਿੱਟ ਹੋਣਾ, ਮੈਂ ਕਿੱਦਾਂ, ਮੈਂ ਤਾਂ ਡਿਫਰੈਂਟ ਹਾਂ, ਉਹ ਵੀ ਰਿਸ਼ਤੇ ਬਰਬਾਦ ਹੁੰਦੇ ਨੇ। ਸੋ ਇਹ
ਨੂੰਹ ਸੱਸ ਦੀ ਜੋੜੀ ਵਿੱਚ ਨਾ ਇੱਕ ਜਿਹੜਾ ਹਸਬੈਂਡ ਹੁੰਦਾ, ਉਹ ਵਿੱਚ ਟੰਗਿਆ ਜਾਂਦਾ। ਸੋ ਤੁਸੀਂ, ਮੈਂ ਤੁਹਾਨੂੰ ਰੀਅਲ ਲਾਈਫ ਦੀ ਗੱਲ ਕਰਾਂ, ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਇਸ ਬਾਰੇ, ਤੁਸੀਂ ਕਿਹਾ ਸੀ ਮੇਰੇ ਸਹੁਰੇ ਪਰਿਵਾਰ ਮੇਰੀ ਬੜੀ ਫਾਰਮੈਲਿਟੀ ਕਰਦੇ ਆ, ਮੈਂ ਜਾਣਾ ਤੇ ਮੈਂ ਮਤਲਬ ਮੁੰਡਾ ਬਣ ਕੇ ਰਹਿਣਾ ਉੱਥੇ। ਸੋ ਤੁਹਾਨੂੰ ਕੀ ਲੱਗਦਾ ਕਿ ਇੱਕ ਉਹ ਕਾਮਯਾਬ ਰਿਸ਼ਤੇ ਦੀ ਕੀ ਰਮਜ਼ ਹੁੰਦੀ ਹੈ ਕਿ ਇੱਕ ਬੰਦੇ ਨੂੰ ਨੂੰਹ ਮਤਲਬ ਆਪਣੀ ਵਾਈਫ ਨਾਲ ਵੀ ਨਿਭਾਣੀ ਹੋਵੇ, ਆਪਣੀ ਮਾਂ ਨਾਲ ਵੀ ਜਦੋਂ ਨਿਭਾਣੀ ਹੋਵੇ?
ਦੇਖੋ, ਰਿਸ਼ਤਾ ਜਿਹੜਾ ਵੀ ਹੈ ਨਾ ਜੀ, ਕੋਈ ਵੀ ਹੈ, ਇਹਦੇ 'ਚ ਨਾ ਕੋਈ ਗੁਮਾਨ ਹੋਣਾ ਚਾਹੀਦਾ, ਨਾ ਕੋਈ ਕੰਪਲੈਕਸ ਹੋਣਾ ਚਾਹੀਦਾ। ਜਿਹਦੇ 'ਚ ਕੋਈ ਗੁਮਾਨ ਹੈ ਕਿ ਮੈਂ ਤਾਂ ਜਵਾਈ ਹਾਂ ਜੀ ਇਹਨਾਂ ਦਾ, ਹੈ ਨਾ, ਉਹਦਾ ਮਤਲਬ ਤੁਸੀਂ ਬੈਲੈਂਸ ਵਿਗਾੜ ਲਿਆ ਉਹਨਾਂ ਰਿਸ਼ਤਿਆਂ ਦਾ। ਜੇ ਤੁਹਾਨੂੰ ਉਹਨਾਂ ਨੇ ਆਪਣੀ ਬੇਟੀ ਦਿੱਤੀ ਹੈ ਤਾਂ ਤੁਸੀਂ ਉਹਨਾਂ ਦੇ ਪੁੱਤ ਬਣ ਗਏ, ਠੀਕ ਹੈ। ਇੱਦਾਂ ਹੀ ਨੂੰਹ ਹੈ, ਜੇ ਤੁਸੀਂ ਆਪਣਾ ਪੁੱਤ ਵਿਆਹ ਕੇ ਨੂੰਹ ਘਰੇ ਲੈ ਆਂਦੀ ਤਾਂ ਤੁਹਾਡੀ ਇੱਕ ਧੀ ਆ ਗਈ। ਮਤਲਬ ਇਹਨੂੰ ਸਿਆਣੇ ਕਹਿੰਦੇ ਹੁੰਦੇ ਸੀ ਧੀ ਦਾ ਚਿਹਰਾ ਬਦਲਿਆ ਹੈ, ਧੀ ਹੈ, ਚਿਹਰਾ ਬਦਲ ਗਿਆ, ਤੁਹਾਡੇ ਵਾਲੀ ਉੱਧਰ ਚਲੀ ਗਈ ਹੈ, ਕਿਸੇ ਦੀ ਤੁਹਾਡੇ ਘਰ ਆ ਗਈ, ਇਹ ਧੀ ਹੈ ਤੁਹਾਡੀ। ਜਿਹਨੇ ਦਾ ਚਿਹਰਾ ਬਦਲ ਲਿਆ, ਸਮਝ ਲਿਆ, ਉਹ ਤੁਹਾਨੂੰ ਧੀਆਂ ਵਾਂਗੂ ਹੀ ਪਿਆਰ ਕਰੇਗਾ। ਤੇ ਜਿਹਨੂੰ ਕਿਸੇ ਨੂੰ ਕੋਈ ਕੰਪਲੈਕਸ ਵੈਸੇ ਹੀ ਆ ਜਾਂਦਾ ਕਿ ਮੈਂ ਤਾਂ ਕਿੱਥੇ ਇੱਥੇ ਇਹਨਾਂ 'ਚ ਫਿੱਟ ਹੋਣਾ, ਮੈਂ ਕਿੱਦਾਂ, ਮੈਂ ਤਾਂ ਡਿਫਰੈਂਟ ਹਾਂ, ਉਹ ਵੀ ਰਿਸ਼ਤੇ ਬਰਬਾਦ ਹੁੰਦੇ ਨੇ। ਸੋ ਇਹ ਮੈਂ ਓਨੈਸਟਲੀ ਕਹਿਣਾ ਚਾਹਾਂਗਾ ਕਿ ਇੱਕ ਬੈਲੈਂਸ ਹੈ, ਇੱਕ ਆਰਟ ਹੈ, ਇਹ ਸਾਰਿਆਂ ਨੂੰ ਸਿੱਖਣਾ ਚਾਹੀਦਾ ਕਿ ਪਰਿਵਾਰ ਕਿਵੇਂ ਚੱਲਦਾ। ਕਿਸੇ ਤੇ ਜ਼ਿੰਮੇਵਾਰੀ ਪਾ ਕੇ ਨਹੀਂ ਕਦੇ ਚੱਲ ਸਕਦਾ। ਜੇ ਉਹ ਇੱਦਾਂ ਕਰੇ ਤੇ ਫਿਰ ਮੈਂ ਇੱਦਾਂ ਕਰਾਂਗੀ, ਜੇ ਉਹ ਇੱਦਾਂ ਦੀ ਹੈ ਫਿਰ ਮੈਂ ਤੇ ਅੱਗੋਂ ਫਿਰ ਇੱਦਾਂ ਦੀ ਹਾਂ। ਇੱਦਾਂ ਦੇ ਨਾਲ ਪਰਿਵਾਰ ਨਹੀਂ ਚੱਲਦੇ। ਸਮਝੋ ਬੈਸਟ ਕੀ ਹੈ, ਬਿਹਤਰ ਕੀ ਹੈ। ਜੋ ਬਿਹੇਵੀਅਰ ਤੁਸੀਂ ਅੱਜ ਆਪਣੇ ਘਰ 'ਚ ਕਰ ਰਹੇ ਹੋ, ਉਹ ਤੁਹਾਡੀ ਬੇਟੀ ਨੇ ਆਪਣੇ ਸਹੁਰੇ ਘਰ ਜਾ ਕੇ ਕਰਨਾ। ਜੋ ਪਿਓ ਅੱਜ ਕਰ ਰਿਹਾ, ਉਹ ਵੱਡੇ ਹੋ ਕੇ ਪੁੱਤ ਨੇ ਉਹ ਬਿਹੇਵੀਅਰ ਕਰਨਾ। ਮੋਸਟਲੀ, ਸਾਰੇ ਨਹੀਂ, ਅੱਸੀ ਪਰਸੈਂਟ ਕਹਿ ਲਓ ਤੁਸੀਂ। ਸੋ ਅਸੀਂ ਆਪਣੇ ਬੱਚਿਆਂ ਲਈ ਆਈਡਲ ਬਣਨਾ ਹੁੰਦਾ, ਉਹਨਾਂ ਲਈ ਰੋਲ ਮਾਡਲ ਬਣਨਾ ਹੁੰਦਾ। ਸੋ ਸਾਨੂੰ ਬਹੁਤ ਬੈਲੈਂਸ ਤਰੀਕੇ ਨਾਲ ਪਰਿਵਾਰ ਚਲਾਉਣਾ ਚਾਹੀਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।